ਪਰ ਅਜਿਹਾ ਕੀ ਹੋ ਗਿਆ ਜਿਸ ਕਾਰਨ ਟਰੰਪ ਨੇ ਭਾਰਤੀਆਂ ਦੇ ਨਾਲ ਇਹ ਜਿਹੜੀ ਹੈਗੀ ਹੈ ਉਹ ਸਲੂਕ ਕੀਤਾ ਹੈਗਾ?
ਮੈਂ ਕਹਿਣਾ ਚਾਹੂੰਗਾ ਸਰਕਾਰ ਨੂੰ ਕਿ ਜਿਵੇਂ ਬਾਕੀ ਦੇਸ਼ਾਂ ਨੇ ਟਰੰਪ ਦੀ ਨਹੀਂ ਸੁਣੀ, ਟਰੰਪ ਜਦੋਂ ਦਾ ਆਇਆ ਉਦੋਂ ਦੀ ਧਮਕੀਆਂ ਦੇ ਰਿਹਾ। ਮੈਂ ਟਰੰਪ ਸਾਹਿਬ ਨੂੰ ਕਹਾਂਗਾ, ਟਰੰਪ ਸਾਹਿਬ, ਜੇ ਤੁਸੀਂ ਡਿਪੋਰਟ ਕਰਨਾ, ਸਾਡਾ ਸੁੰਦਰ ਪਿਚਾਈ ਵੀ ਡਿਪੋਰਟ ਕਰੋ। ਸੋ ਜਿਹੜਾ ਤੁਹਾਨੂੰ ਚੰਗਾ ਲੱਗੇ ਉਹਨੂੰ ਰੱਖ ਲੈਂਦੇ ਹੋ, ਜਿਹੜਾ ਨਹੀਂ ਚੰਗਾ ਲੱਗੇ ਉਹਨੂੰ ਡਿਪੋਰਟ ਕਰ ਰਹੇ ਹੋ। ਕਿਉਂ ਇਹਨਾਂ ਬੱਚਿਆਂ ਨੂੰ ਲਿਆ ਕੇ ਸਿਰਫ ਅੰਮ੍ਰਿਤਸਰ ਹੀ ਉਤਾਰਿਆ ਗਿਆ? ਕਿਉਂ ਪੰਜਾਬੀਆਂ ਲਈ ਨੈਰੇਟਿਵ ਸੈੱਟ ਕੀਤਾ ਗਿਆ? ਮੈਨੂੰ ਸੁਣਨ ਚ ਆ ਰਿਹਾ ਮੋਦੀ ਸਾਹਿਬ ਉੱਥੇ ਜਾ ਰਹੇ ਨੇ ਕਿ ਮੋਦੀ ਸਾਹਿਬ ਨਾਲ ਇਹ ਗੱਲ ਨਹੀਂ ਕਰ ਸਕਦੇ ਸੀ ਕਿ ਦੋ ਸੌ ਪੰਜ ਬੰਦੇ, ਸਾਡਾ ਕਮਰਸ਼ੀਅਲ ਪਾਇਲਟ ਜਹਾਜ਼ ਆਏਗਾ ਤਾਂ ਲੈ ਜਾਏਗਾ ਉਹਨਾਂ ਨੂੰ? ਕਿਉਂ ਨਹੀਂ ਇਦਾਂ ਕਿਹਾ ਗਿਆ? ਹੁਣ ਜਦੋਂ ਇੱਥੇ ਬੱਚਿਆਂ ਨੂੰ ਕੁਝ ਨਹੀਂ ਮਿਲਦਾ ਤੇ ਬੱਚੇ ਬਾਹਰ ਜਾਂਦੇ ਨੇ। ਤੇ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ, ਪੁੱਤਰ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਇਹਨਾਂ ਨੂੰ ਕੋਈ ਵੀ ਹੈਂਡਕਫ ਜਾਂ ਹੱਥਕੜੀਆਂ ਲਾਣੀਆਂ ਬਣਦੀਆਂ ਹੀ ਨਹੀਂ ਸੀ, ਉਹਨਾਂ ਦੇ ਪੈਰ ਤੇ ਬੇੜੀਆਂ ਪਾਣੀਆਂ ਬਣਦੀਆਂ ਹੀ ਨਹੀਂ ਸੀ। ਚਾਰ ਚਾਰ ਪੰਜ ਪੰਜ ਦਿਨ ਪਨਾਮਾ ਦੇ ਜੰਗਲਾਂ 'ਚ ਭੁੱਖੇ ਰਹੇ, ਪਤਾ ਨਹੀਂ ਬਚਣਾ ਵੀ ਸੀ ਕਿ ਨਹੀਂ ਬਚਣਾ। ਚਲੋ ਖੈਰ, ਉਸ ਭਗਵਾਨ ਦਾ ਸ਼ੁਕਰ ਬੱਚੇ ਬਚ ਕੇ ਆ ਗਏ। ਅੱਜ ਹੀ ਅਸੀਂ ਵਿਰੋਧ ਕਰੀਏ, ਅਮਰੀਕਾ ਦੀਆਂ ਜਿੰਨੇ ਪ੍ਰੋਡਕਟ ਨੇ ਸਾਰੇ ਬੈਨ ਕਰ ਦਈਏ, ਉਹਦੇ ਉੱਤੇ ਟੈਰਿਫ ਵਧਾ ਦਈਏ, ਦੇਖੋ ਟਰੰਪ ਕਿੱਦਾਂ ਹਿੱਲ ਜਾਂਦਾ।
ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਭਾਰਤੀਆਂ ਨੂੰ ਜਿਹੜਾ ਹੈਗਾ ਏ ਉਹ ਭਾਰਤ ਦੇ ਵਿੱਚ ਡਿਪੋਰਟ ਕੀਤਾ, ਉਹ ਇਸ ਵਕਤ ਕਾਫੀ ਵੱਡਾ ਸਵਾਲ ਹੈਗਾ ਹੈ। ਇੰਟਰਨੈਸ਼ਨਲ ਮੀਡੀਆ ਭਾਰਤ ਦੀ ਇਸ ਵਕਤ ਖੂਬ ਬੇਇੱਜ਼ਤੀ ਕਰ ਰਿਹਾ ਹੈ। ਇੱਕ ਸਵਾਲ ਇਹ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬਈ ਆਖਿਰਕਾਰ ਅਜਿਹੀ ਕਿਹੜੀ ਗੱਲ ਹੋ ਗਈ ਕਿ ਭਾਰਤੀਆਂ ਨੂੰ ਅਮਰੀਕਾ ਨੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਭੇਜਿਆ ਹੈ। ਭਾਰਤ ਦੇ ਪ੍ਰਧਾਨ ਮੰਤਰੀ narendra modi ਹੋਰੀ ਕਹਿ ਰਹੇ ਨੇ ਕਿ ਬਈ ਸਾਡੀ ਤਾਂ ਟਰੰਪ ਹੋਰਾਂ ਦੇ ਨਾਲ ਦੋਸਤੀ ਬੜੀ ਗਹਿਰੀ ਹੈਗੀ ਹੈ, ਪਰ ਅਜਿਹਾ ਕੀ ਹੋ ਗਿਆ ਜਿਸ ਕਾਰਨ ਟਰੰਪ ਨੇ ਭਾਰਤੀਆਂ ਦੇ ਨਾਲ ਇਹ ਜਿਹੜੀ ਹੈਗੀ ਹੈ ਉਹ ਸਲੂਕ ਕੀਤਾ ਹੈਗਾ ਹੈ? ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ। ਸ਼ੁਰੂਆਤ ਦੇ ਵਿੱਚ ਕਿਹਾ ਕਿ ਬਈ ਟਰੰਪ ਅਤੇ narendra modi ਸਾਹਿਬ ਹੋਰਾਂ ਦੀ ਬੜੀ ਤਾਂ ਗਹਿਰੀ ਦੋਸਤੀ ਹੈਗੀ ਹੈ, ਅਜਿਹਾ ਕੀ ਗੱਲ ਵਿੱਚ ਜਿਹੜਾ ਹੈਗਾ ਬਾਂਹ ਆ ਗਈ ਜਿਸ ਕਾਰਨ ਟਰੰਪ ਸਾਹਿਬ ਹੋਰਾਂ ਨੇ ਭਾਰਤੀਆਂ ਦੇ ਨਾਲ ਅਜਿਹਾ ਕਰਤਾ ਵੀ ਹੱਥਕੜੀਆਂ ਪਵਾਤੀਆਂ ਪੈਰਾਂ ਹੱਥਾਂ ਦੇ ਵਿੱਚ ਤੇ ਭੇਜ ਦਿੱਤੇ ਭਾਰਤੀ?
ਦੇਖੋ, ਕਿਤੇ ਨਾ ਕਿਤੇ ਦੇਸ਼ ਨੂੰ ਜਲੀਲ ਕਰਨ ਵਾਲੀ ਗੱਲ ਸੀਗੀ ਇਹ ਲਈ ਕਿ ਅਮਰੀਕਾ ਦਾ ਜਿਹੜਾ ਸੈਨਿਕ ਵਿਮਾਨ ਹੈ ਉਹ ਆ ਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਤਰਦਾ। ਮੈਂ ਕਹਿਣਾ ਚਾਹੂੰਗਾ ਸਰਕਾਰ ਨੂੰ ਕਿ ਜਿਵੇਂ ਬਾਕੀ ਦੇਸ਼ਾਂ ਨੇ ਟਰੰਪ ਦੀ ਨਹੀਂ ਸੁਣੀ, ਟਰੰਪ ਜਦੋਂ ਦਾ ਆਇਆ ਉਦੋਂ ਦੀ ਧਮਕੀਆਂ ਦੇ ਰਿਹਾ। ਮੈਂ ਟਰੰਪ ਸਾਹਿਬ ਨੂੰ ਕਹਾਂਗਾ, ਟਰੰਪ ਸਾਹਿਬ, ਜੇ ਤੁਸੀਂ ਡਿਪੋਰਟ ਕਰਨਾ, ਸਾਡਾ ਸੁੰਦਰ ਪਿਚਾਈ ਵੀ ਡਿਪੋਰਟ ਕਰੋ। ਸਾਡੇ ਅਜੇ ਬਾਂਗਾ ਜੀ, ਜਿਹੜੇ ਕਿ ਵਰਲਡ ਬੈਂਕ ਦੇ ਅੱਜ ਰਿਪਰੈਜ਼ੈਂਟੇਟਿਵ ਹੈ, ਤੁਹਾਡਾ ਵਰਲਡ ਬੈਂਕ ਸਾਡੇ ਬੰਦੇ ਸਾਂਭ ਰਹੇ ਨੇ, ਉਹਨਾਂ ਨੂੰ ਵੀ ਡਿਪੋਰਟ ਕਰੋ। ਉਹ ਕਿਉਂ ਨਹੀਂ ਡਿਪੋਰਟ ਕਰ ਰਹੇ? ਸੋ ਜਿਹੜਾ ਤੁਹਾਨੂੰ ਚੰਗਾ ਲੱਗੇ ਉਹਨੂੰ ਰੱਖ ਲੈਂਦੇ ਹੋ, ਜਿਹੜਾ ਨਹੀਂ ਚੰਗਾ ਲੱਗੇ ਉਹਨੂੰ ਡਿਪੋਰਟ ਕਰ ਰਹੇ ਹੋ। ਜਦ ਕਿ ਅੱਜ ਵੀ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਬ੍ਰੇਨ ਹੈ ਜਾਂ ਸਭ ਤੋਂ ਜ਼ਿਆਦਾ ਜਿਹੜੀ ਤੁਸੀਂ ਕਹਿ ਸਕਦੇ ਰਿਚਨੈਸ ਹੈ, ਉਹ ਇੰਡੀਅਨ ਏਸ਼ੀਅਨ ਦੇ ਵਿੱਚ ਹੀ ਹੈ।
ਸੋ ਮੈਂ ਟਰੰਪ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਟਰੰਪ ਸਾਹਿਬ, ਤੁਹਾਡਾ ਮੋਦੀ ਸਾਹਿਬ ਨਾਲ ਇੰਨਾ ਪਿਆਰ ਸੀ ਤਾਂ ਮੋਦੀ ਸਾਹਿਬ ਨੂੰ ਕਹਿਣਾ ਤੁਹਾਡਾ ਟਰੰਪ ਸਾਹਿਬ ਨਾਲ ਇੰਨਾ ਪਿਆਰ ਸੀਗਾ, ਕਿਉਂ ਆਪਾਂ ਬਾਏ ਇੱਜ਼ਤ ਇਹਨਾਂ ਬੱਚਿਆਂ ਨੂੰ ਨਹੀਂ ਲੈ ਕੇ ਆਏ? ਕਿਉਂ ਇਹਨਾਂ ਬੱਚਿਆਂ ਨੂੰ ਲਿਆ ਕੇ ਸਿਰਫ ਅੰਮ੍ਰਿਤਸਰ ਹੀ ਉਤਾਰਿਆ ਗਿਆ? ਕਿਉਂ ਪੰਜਾਬੀਆਂ ਲਈ ਨੈਰੇਟਿਵ ਸੈੱਟ ਕੀਤਾ ਗਿਆ ਕਿ ਪੰਜਾਬੀ ਡੋਂਕੀ ਲਾ ਕੇ ਬਾਹਰ ਜਾਂਦੇ ਨੇ? ਉਹਦੇ ਵਿੱਚ ਹਰਿਆਣੇ ਦੇ ਲੋਕ ਵੀ ਸੀਗੇ, ਉਹ ਚ ਗੁਜਰਾਤ ਦੇ ਲੋਕ ਵੀ ਸੀਗੇ। ਖੈਰ ਚਲੋ, ਉਹ ਵੀ ਸਾਡੇ ਭਰਾ ਨੇ, ਸਾਡੇ ਪ੍ਰੇਮੀ ਨੇ, ਪਰ ਮੈਂ ਕਹਿਣਾ ਚਾਹੁੰਦਾ ਕਿਉਂ ਇਦਾਂ ਦੀ ਜ਼ਲਾਲਤ, ਇਦਾਂ ਦੀ ਬੇਇੱਜ਼ਤੀ ਸਾਨੂੰ ਸਹਿਣੀ ਪਈ ਹੈ? ਕਿਉਂ ਆਪਾਂ ਕੋਸ਼ਿਸ਼ ਨਹੀਂ ਕੀਤੀ ਕਿ ਆਪਣਾ ਜਹਾਜ਼ ਭੇਜ ਕੇ ਟਰੰਪ, ਅੱਜ ਮੈਨੂੰ ਸੁਣਨ ਚ ਆ ਰਿਹਾ ਮੋਦੀ ਸਾਹਿਬ ਉੱਥੇ ਜਾ ਰਹੇ ਨੇ, ਕਿ ਮੋਦੀ ਸਾਹਿਬ ਨਾਲ ਇਹ ਗੱਲ ਨਹੀਂ ਕਰ ਸਕਦੇ ਸੀ ਕਿ ਦੋ ਸੌ ਪੰਜ ਬੰਦੇ ਸਾਡਾ ਕਮਰਸ਼ੀਅਲ ਪਾਇਲ ਜਹਾਜ਼ ਆਏਗਾ ਤਾਂ ਲੈ ਜਾਏਗਾ ਉਹਨਾਂ ਨੂੰ? ਕਿਉਂ ਨਹੀਂ ਇਦਾਂ ਕਿਹਾ ਗਿਆ? ਕਿਉਂ ਉਹਨਾਂ ਨੂੰ ਹਥਕੜੀਆਂ ਲਾ ਕੇ, ਜਿਵੇਂ ਉਹ ਦੱਸ ਰਹੇ ਨੇ ਰਾਹ ਦੇ ਵਿੱਚ ਲੜਕੀ ਇੱਕ ਦੋ ਤਿੰਨ ਪਰਿਵਾਰ ਵੀ ਸੀਗੇ ਉਹਦੇ ਵਿੱਚ, ਉਹ ਦੱਸ ਰਹੇ ਨੇ ਸਾਨੂੰ ਹਥਕੜੀਆਂ ਲਾ ਕੇ ਸ਼ੈਕਲ ਕਰਕੇ ਸਾਨੂੰ ਭੇਜਿਆ ਗਿਆ ਵਾ। ਕਿਉਂ ਉਹਨਾਂ ਨੂੰ ਇੱਕ ਪ੍ਰਤਾੜਨਾ ਕੀਤੀ ਗਈ ਇਦਾਂ ਦੀ? ਪੰਤਾਲੀ ਲੱਖ ਰੁਪਈਆ ਲਾ ਕੇ ਉਹ ਵਿਚਾਰੇ ਔਖੇ ਹੋ ਕੇ ਬਾਹਰ ਗਏ ਕਿਉਂਕਿ ਇੱਥੇ ਕੁਝ ਨਹੀਂ ਮਿਲਿਆ। ਹੁਣ ਪਿੱਛੇ ਵੀ ਤੁਹਾਨੂੰ ਮੈਂ ਕਿੰਨੀ ਵਾਰੀ ਕਹਿ ਚੁੱਕਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਪਿੱਛੇ ਪੰਜਾਬ ਦੇ ਵਿੱਚ ਅੱਠ ਪੀਐਨ ਦੀਆਂ ਚਪੜਾਸੀ ਦੀਆਂ ਪੋਸਟਾਂ ਨਿਕਲੀਆਂ ਤੇ ਜਿਹ 'ਚ ਚਾਰ ਹਜ਼ਾਰ ਬੰਦਾ ਪਹੁੰਚ ਗਿਆ। ਹੁਣ ਜਦੋਂ ਇੱਥੇ ਬੱਚਿਆਂ ਨੂੰ ਕੁਝ ਨਹੀਂ ਮਿਲਦਾ ਤੇ ਬੱਚੇ ਬਾਹਰ ਜਾਂਦੇ ਨੇ। ਤੇ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ, ਪੁੱਤਰ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਤੁਹਾਨੂੰ ਅਮਰੀਕਾ ਜਾਣ ਦੀ ਲੋੜ ਨਹੀਂ। ਇੱਥੇ ਭਾਵੇਂ ਛੋਟਾ ਕੰਮ ਕਰ ਲਓ, ਆਪਣਾ ਕਰ ਲਓ, ਤਰੱਕੀ ਕਰੋਗੇ ਅੱਜ ਨਹੀਂ ਤੇ ਕੱਲ। ਕੋਈ ਵੀ ਕੰਮ ਕਰੋ। ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ, ਕੱਲੀ ਵਿੱਦਿਆ ਨਾ ਦਿੱਤੀ ਜਾਵੇ, ਇਹਨਾਂ ਨੂੰ ਸਕਿੱਲ ਵੀ ਦਿੱਤੇ ਜਾਣ। ਇੱਕ ਸਿਫਤ ਸਰਕਾਰ ਦੀ ਮੈਂ ਕਰਾਂਗਾ, ਐਤਕੀ ਬਜਟ ਦੇ ਵਿੱਚ ਨਾ ਸਟਾਰਟਅਪ ਦਾ ਲੋਨ ਵਧਾ, ਸਟਾਰਟਅਪ ਦੀ ਲੋਨ ਦੇਣ ਦੀ ਅਮਾਉਂਟ ਵਧਾਈ ਹੈ, ਉਹ ਬਹੁਤ ਵਧੀਆ ਉਪਰਾਲਾ ਹੈ। ਸਾਡੇ ਬੱਚਿਆਂ ਨੂੰ ਮੈਂ ਕਹਿਣਾ ਚਾਹੂੰਗਾ, ਬੇਟਾ ਤੁਸੀਂ ਕੋਸ਼ਿਸ਼ ਕਰੋ ਕੋਈ ਸਕਿੱਲ ਸਿੱਖੋ, ਸਾਡੇ ਕੋਲ ਆਓ, ਆਪਾਂ ਤੁਹਾਡੀ ਹੈਲਪ ਕਰਾਂਗੇ। ਕੋਈ ਸਕਿੱਲ ਸਿੱਖੋ, ਸਕਿੱਲ ਸਿੱਖ ਕੇ ਇੱਥੇ ਹੀ ਕੰਮ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਮਾਪੇ ਕੋਲ ਰਹੋ, ਤੁਹਾਡੇ ਆਪਣੇ ਘਰ ਹੈ। ਇਸ ਲਈ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਘਰ ਦੀ ਅੱਧੀ ਚੰਗੀ। ਇਹ ਕੋਈ ਸਾਡੇ ਕ੍ਰਿਮੀਨਲ ਬੱਚੇ ਨਹੀਂ ਸੀਗੇ, ਸਿਰਫ ਇਹਨਾਂ ਕੋਲ ਡਾਕੂਮੈਂਟ ਨਹੀਂ ਸੀਗੇ। ਇਹਨਾਂ ਨੂੰ ਕੋਈ ਵੀ ਹੈਂਡਕਫ ਜਾਂ ਹੱਥਕੜੀਆਂ ਲਾਣੀਆਂ ਬਣਦੀਆਂ ਹੀ ਨਹੀਂ ਸੀ, ਉਹਨਾਂ ਦੇ ਪੈਰ ਤੇ ਬੇੜੀਆਂ ਪਾਣੀਆਂ ਬਣਦੀਆਂ ਨਹੀਂ ਸੀ। ਇਹ ਬੇੜੀਆਂ ਉਹਨਾਂ ਨੂੰ ਨਹੀਂ ਪਾਈਆਂ, ਇਹ ਸਾਡੇ ਪੂਰੇ ਪੰਜਾਬੀਆਂ ਨੂੰ, ਸਾਡੇ ਹਰਿਆਣਾ ਦੇ ਭਰਾਵਾਂ ਨੂੰ, ਸਾਡੇ ਗੁਜਰਾਤ ਦੇ ਭਰਾਵਾਂ ਨੂੰ ਪਾਈਆਂ, ਸਾਡੇ ਪੂਰੇ ਦੇਸ਼ ਦੇ ਭਾਰਤ ਵਾਸੀਆਂ ਨੂੰ ਪਾਈਆਂ ਟਰੰਪ ਨੇ। ਸੋ ਕੀ ਕੱਲ ਨੂੰ ਟਰੰਪ ਨੂੰ ਆਪਾਂ ਇੱਥੇ ਜਦੋਂ ਦੇਸ਼ ਵਿੱਚ ਆਏਗਾ, ਆਪਾਂ ਉਹਦਾ ਸਤਿਕਾਰ ਸਨਮਾਨ ਕਰ ਸਕਾਂਗੇ ਜਿਹਨੇ ਸਾਡੇ ਦੋ ਸੌ ਪੰਜ ਭਾਰਤੀਆਂ ਨੂੰ ਦੁਤਕਾਰਿਆ? ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਆਪਾਂ ਅਮਰੀਕਾ ਪ੍ਰਸ਼ਾਸਨ ਅੱਗੇ ਝੁਕ ਗਏ ਆ, ਸਾਨੂੰ ਝੁਕਣ ਦੀ ਲੋੜ ਨਹੀਂ ਹੈਗੀ ਅਮਰੀਕਾ ਪ੍ਰਸ਼ਾਸਨ ਅੱਗੇ। ਸਾਡੇ ਬੰਦੇ ਅੱਜ ਅਮਰੀਕਾ ਚਲਾ ਰਹੇ ਨੇ, ਸਾਡਾ ਟੈਲੈਂਟ ਜਿਹੜਾ ਅਮਰੀਕਾ ਚਲਾ ਰਿਹਾ ਵਾ। ਸੋ ਮੈਂ ਕਹਿਣਾ ਚਾਹੂੰਗਾ ਕਿ ਟਰੰਪ ਸਾਹਿਬ, ਸਾਡਾ ਦੇਸ਼ ਦੇ ਜਿੰਨੇ ਵੀ ਬੰਦੇ ਨੇ ਸਾਰੇ ਭੇਜ ਦਿਓ, ਫਿਰ ਦੇਖਦੇ ਆਪਾਂ ਕੀ ਬਣਦਾ। ਜਿੰਨੇ ਸਾਡੇ ਬੰਦੇ ਉੱਥੇ ਅੱਜ ਮਲਟੀਨੈਸ਼ਨਲ ਕੰਪਨੀਆਂ 'ਚ ਕੰਮ ਕਰ ਰਹੇ ਨੇ, ਸਾਰੇ ਡਿਪੋਰਟ ਕਰੋ। ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਦੇਸ਼ ਦੀ ਇਕਨੋਮੀ ਇਹੀ ਲੋਕ ਸੰਭਾਲ ਕੇ ਬੈਠੇ ਨੇ। ਕੀ ਸਾਡੇ ਦੋ ਸੌ ਪੰਜ ਲੋਕ ਜੇ ਆ ਗਏ ਸੀਗੇ, ਕੋਈ ਤਰੀਕੇ ਦੇ ਨਾਲ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ ਸੀ? ਸਭ ਕੁਝ ਕੀਤਾ ਜਾ ਸਕਦਾ। ਜੇ ਤੁਹਾਡਾ ਮੋਦੀ ਸਾਹਿਬ ਨਾਲ ਇੰਨਾ ਪਿਆਰ ਹੈ, ਇਹ ਮੋਦੀ ਸਾਹਿਬ ਦੇ ਮੁਲਕ ਦੇ ਲੋਕ ਸੀਗੇ, ਤੇ ਮੈਂ ਮੋਦੀ ਸਾਹਿਬ ਨੂੰ ਕਹਿਣਾ, ਮੋਦੀ ਸਾਹਿਬ ਆਪਾਂ ਕਿਸ ਮੂੰਹ ਨਾਲ ਟਰੰਪ ਕੋਲ ਜਾਵਾਂਗੇ? ਸੋ ਮੈਂ ਇੱਥੇ ਦੋਨਾਂ ਸਰਕਾਰਾਂ ਨੂੰ ਕਹਿਣਾ ਚਾਹੂੰਗਾ, ਇਹਦਾ ਵਿੱਚ ਵਾਲਾ ਕੋਈ ਰਸਤਾ ਲੱਭਿਆ ਜਾਵੇ ਤੇ ਜਿਹੜੇ ਬੱਚੇ ਆ ਗਏ ਨੇ, ਹੋ ਸਕੇ ਸਰਕਾਰ ਉਹਨਾਂ ਨੂੰ ਬਕਾਇਦਾ ਕਰਜ਼ਾ ਦੇਵੇ, ਕਿਉਂਕਿ ਉਹ ਉਹਨਾਂ ਨੂੰ ਠੱਗ ਏਜੰਟ ਖਾਲੀ ਕਰ ਗਏ ਨੇ। ਉਹਨਾਂ ਏਜੰਟਾਂ ਤੋਂ ਫੜ ਕੇ ਭਾਵੇਂ ਪੈਸੇ ਲੈ ਕੇ ਦੇਵੇ, ਭਾਵੇਂ ਕਰਜ਼ਾ ਦੇਵੇ, ਉਹ ਕੋਈ ਆਪਣਾ ਕਾਰ ਵਿਹਾਰ ਸ਼ੁਰੂ ਕਰਨ, ਉਹ ਡਿਪਰੈਸ਼ਨ 'ਚ ਨਾ ਆਉਣ। ਜਿਵੇਂ ਉਹ ਸਵੇਰ ਦਾ ਇੱਕ ਬੱਚਾ ਗਿਆ ਹੋਇਆ ਨਾ, ਉਹਦੀ ਮਾਂ ਰੋ ਰਹੀ ਹੈ, ਉਹ ਤਾਂ ਹੀ ਗਿਆ ਵਿਚਾਰਾ ਕਿ ਬਣਿਆ ਕੀ, ਤੇ ਉੱਤੋਂ ਆਪਾਂ ਉਹਨਾਂ ਨੂੰ ਹਥਕੜੀਆਂ ਲਾ ਕੇ ਲੈ ਆਏ, ਬੇਇੱਜ਼ਤੀ ਕੀਤੀ ਉਹਨਾਂ, ਜਲਾਲਤ ਕੀਤੀ, ਜਿਹੜੇ ਚਾਰ ਚਾਰ ਪੰਜ ਪੰਜ ਦਿਨ ਪਨਾਮਾ ਦੇ ਜੰਗਲਾਂ 'ਚ ਭੁੱਖੇ ਰਹੇ, ਪਤਾ ਨਹੀਂ ਬਚਣਾ ਵੀ ਸੀ ਕਿ ਨਹੀਂ ਬਚਣਾ। ਚਲੋ ਖੈਰ, ਉਸ ਭਗਵਾਨ ਦਾ ਸ਼ੁਕਰ ਬੱਚੇ ਬਚ ਕੇ ਆ ਗਏ। ਤੇ ਮੈਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹੂੰਗਾ, ਤੁਸੀਂ ਇੰਨਾ ਸ਼ੁਕਰ ਮਨਾਓ, ਖੈਰ ਮਨਾਓ ਕਿ ਅੱਜ ਸਾਡੇ ਬੱਚੇ ਸਾਡੇ ਵਿੱਚ ਬੈਠੇ ਨੇ। ਸੋ ਹੁਣ ਬੱਚਿਆਂ ਨੂੰ ਉਹ ਜ਼ਮਾਨਾ ਨਹੀਂ ਰਿਹਾ ਬਾਹਰ ਭੇਜਣ ਦਾ, ਬਾਹਰ ਦਾ ਉਹ ਸਕੋਪ ਨਹੀਂ ਰਿਹਾ। ਬਾਹਰ ਦਾ ਸਕੋਪ ਡੇ ਬਾਈ ਡੇ ਘਟੀ ਜਾ ਰਿਹਾ, ਕਿਉਂਕਿ ਇਕਨੋਮੀ ਗਲੋਬਲੀ ਕਰੋਨਾ ਤੋਂ ਬਾਅਦ ਹਿਲ ਚੁੱਕੀ ਹੋਈ ਹੈ। ਸਾਨੂੰ ਇੱਥੇ ਹੀ ਆਪਣੇ ਪੰਜਾਬ ਵਿੱਚ ਹੀ ਆਪਣੀਆਂ ਧਰਤੀਆਂ ਉੱਤੇ ਹੀ ਕੁਛ ਨਾ ਕੁਛ ਕੰਮ ਕਰਨ ਦੀ ਲੋੜ ਹੈ, ਕੋਈ ਸਕਿੱਲ ਸਿੱਖਣ ਦੀ ਲੋੜ ਹੈ, ਕੋਈ ਕੰਮ ਸ਼ੁਰੂ ਕਰ ਲਓ।
ਅੱਛਾ, ਇੱਕ ਸਵਾਲ ਬੜਾ ਉੱਠ ਰਿਹਾ ਹੈ, ਕਹਿੰਦੇ ਪਏ ਨੇ ਕਿ ਬਈ ਅਮਰੀਕਾ ਨੇ ਉਹ ਬੰਦੇ ਨਹੀਂ ਭੇਜੇ ਜਿਹੜੇ ਕ੍ਰਿਮੀਨਲ ਨੇ ਭਾਰਤ ਦੇ, ਜਾਂ ਫਿਰ ਉਹ ਬੰਦੇ ਨਹੀਂ ਭੇਜੇ ਜਿਹੜੇ ਉਸ ਜਗ੍ਹਾ ਦੇ ਉੱਪਰ ਜਾ ਕੇ ਅਸਾਈਲਮ ਲੈ ਲਈ ਹੈਗੀ ਹੈ। ਉਹ ਬੰਦੇ ਕਿਉਂ ਨਹੀਂ ਭੇਜੇ ਉਹਨਾਂ ਨੇ? ਉਹ ਬੰਦੇ ਕਿਉਂ ਭੇਜੇ ਜਿਨ੍ਹਾਂ ਨੇ ਕਰਜ਼ੇ ਲੈ ਕੇ ਜਿਹੜਾ ਹੈਗਾ ਉਹ ਬਾਹਰ ਗਏ ਸੀ ਪੈਸੇ ਕਮਾਉਣ ਦੇ ਲਈ, ਘਰ-ਬਾਰ ਨੂੰ ਠੀਕ ਕਰਨ ਦੇ ਲਈ? ਉਹਨਾਂ ਬੰਦਿਆਂ ਨੂੰ ਭੇਜਤਾ ਜਿਹੜੇ ਕ੍ਰਿਮੀਨਲ ਸੀਗੇ ਜਾਂ ਫਿਰ ਜਿਹੜੇ ਭਾਰਤ ਦੇ ਵਿੱਚ ਕੁਝ ਨੁਕਸਾਨ ਪਹੁੰਚਾ ਕੇ ਗਏ ਨੇ, ਉਹਨਾਂ ਨੂੰ ਆਪਣੇ ਸਟੇ ਦਿੱਤੀ ਹੋਈ ਹੈ। ਇਹ ਸਵਾਲ ਫਿਰ
ਬਿਲਕੁਲ ਮੈਂ ਕਹਿਣਾ ਚਾਹੂੰਗਾ, ਕਈ ਇਦਾਂ ਦੇ ਕ੍ਰਿਮੀਨਲ ਮਾਈਂਡ ਲੋਕ ਉੱਥੇ ਬੈਠੇ ਨੇ ਜਿਹੜੇ ਬਾਹਰੋਂ ਕੰਮ ਕਰ ਰਹੇ ਨੇ ਗਲਤ ਪੰਜਾਬ ਲਈ ਜਾਂ ਕਿਤੇ ਹੋਰ ਲਈ। ਵਾਕਈ ਸਹੀ ਗੱਲ ਹੈ, ਉਹਨਾਂ ਨੂੰ ਕਿਉਂ ਨਹੀਂ ਭੇਜਿਆ ਗਿਆ? ਇਹ ਟਰੰਪ ਪ੍ਰਸ਼ਾਸਨ ਇੱਥੇ ਕੁਐਸਚਨ ਮਾਰਕ ਹੈਗਾ। ਜਿਹੜੇ ਲੋਕ ਪੰਜਾਬ ਦੇ ਵਿੱਚ ਕਿਸੇ ਤਰੀਕੇ ਕਰਕੇ ਵੀ ਕੋਈ ਨਾ ਕੋਈ ਗੜਬੜ ਪੈਦਾ ਕਰਦੇ ਨੇ, ਕੁਝ ਵੀ ਕਰਦੇ ਨੇ, ਉਹਨਾਂ ਨੂੰ ਵੀ ਤਾਂ ਭੇਜਣਾ ਚਾਹੀਦਾ ਸੀਗਾ ਨਾ। ਜਿਹੜੇ ਕ੍ਰਿਮੀਨਲ ਮਾਈਂਡ ਲੋਕ ਹੈ, ਆ ਸਾਡੇ ਵਿਚਾਰੇ ਜਿਹੜੇ ਛੋਟੇ ਛੋਟੇ ਗਰੀਬ ਲੋਕ, ਇਹਨਾਂ ਨੂੰ ਕਿਉਂ ਇਦਾਂ ਭੇਜਿਆ, ਕਿਉਂ ਜਲੀਲ ਕੀਤਾ ਗਿਆ, ਕਿਉਂ ਇਹਨਾਂ ਦੀ ਬੇਇੱਜ਼ਤੀ ਕੀਤੀ ਗਈ? ਇਹ ਸਵਾਲ ਮੈਂ ਇਹੀ ਮੈਂ ਕਹਿਣਾ ਚਾਹੂੰਗਾ ਜਿਹੜਾ ਸਾਡੇ ਵਿਦੇਸ਼ ਮੰਤਰੀ ਨੇ ਕਿ ਉਹ ਆਪਣੇ ਕਾਊਂਟਰ ਪਾਰਟ ਨਾਲ ਗੱਲ ਕਰਨ ਕਿ ਅਸੀਂ ਤੁਹਾਡੇ ਕੋਲ ਕਈ ਲੋਕਾਂ ਨੂੰ ਜਿਹੜੇ ਕਿ ਉੱਥੇ ਬੈਠ ਕੇ ਇੱਥੇ ਕੋਈ ਨਾ ਕੋਈ ਆਰਗੇਨਾਈਜ਼ ਕ੍ਰਾਈਮ ਕਰਦੇ ਨੇ, ਆਪਾਂ ਉਹਨਾਂ ਨੂੰ ਕਿਉਂ ਨਹੀਂ ਭੇਜ ਰਹੇ? ਉਹਨਾਂ ਨੂੰ ਵੀ ਇਸ ਜਹਾਜ਼ 'ਚ ਭੇਜਿਆ ਜਾ ਸਕਦਾ ਸੀਗਾ। ਸੋ ਮੈਂ ਟਰੰਪ ਸਰਕਾਰ ਨੂੰ ਕਹਿਣਾ ਚਾਹੂੰਗਾ, ਜੇ ਤੁਹਾਡੇ ਅੰਦਰ ਵਾਕਈ ਪਾਰਦਰਸ਼ਤਾ ਹੈਗੀ ਹੈ, ਸਾਰੇ ਉਹ ਬੰਦੇ ਜਿਹੜੇ ਕਿ ਇਸ ਦੇਸ਼ ਲਈ ਖਤਰਾ ਵੀ ਨੇ, ਉਹ ਵੀ ਭੇਜੇ ਜਾਣ।
ਅੱਛਾ, ਇੱਕ ਪਾਸੇ narendra modi ਹੋਰੀ ਕਹਿੰਦੇ ਨੇ ਕਿ ਵੀ ਅਸੀਂ ਸੁਪਰੀਮ ਪਾਵਰ ਹੈਗੇ ਆ, ਅਸੀਂ ਟੌਪ ਦੇ ਦੇਸ਼ਾਂ ਦੇ ਵਿੱਚ ਆਉਂਦੇ ਆ, ਤਗੜੇ ਹੁੰਦੇ ਆ ਅਸੀਂ, ਬਈ ਅਸੀਂ ਭਾਰਤ ਦੇ ਨਾਗਰਿਕ ਆ, ਸਾਨੂੰ ਗਰਵ ਕਰਨਾ ਚਾਹੀਦਾ ਹੈਗਾ। ਪਰ ਦੂਜੇ ਪਾਸੇ ਜਦੋਂ ਇਹ ਵਾਲੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ, ਉਦੋਂ ਮਨ ਦੇ ਵਿੱਚ ਖਿਆਲ ਕੀ ਆਉਂਦਾ?
ਦੇਖੋ, ਕਈ ਇਦਾਂ ਦੇ ਮੁਲਕ ਹੈ ਜਿਨ੍ਹਾਂ ਦਾ ਤੁਸੀਂ ਇੱਕ ਵੀ ਨਾਗਰਿਕ ਨੂੰ ਕਿਤੇ ਹੱਥਕੜੀ ਪਲਾਉਂਦੇ ਨਾ, ਉਹਨੇ ਅਮਰੀਕਾ ਦਾ ਸਾਰਾ ਖਾਣਾ ਪੀਣਾ ਬੰਦ ਕਰ ਦੇਣਾ ਸੀਗਾ। ਜਿੰਨੇ ਪ੍ਰੋਡਕਟ ਉੱਥੋਂ ਬਣ ਕੇ ਆਉਂਦੇ, ਸਭ ਬੰਦ ਕਰ ਦੇਣੇ ਸੀਗੇ ਉਹਨਾਂ ਨੇ। ਠੀਕ ਹੈ ਜੀ, ਪਰ ਸਾਡਾ ਦੇਸ਼ ਇੱਥੇ ਕਿਤੇ ਨਾ ਕਿਤੇ ਮੈਨੂੰ ਫੀਲ ਹੋ ਰਿਹਾ ਕਿ ਆਪਾਂ ਕਿਉਂ ਉਸ ਟਰੰਪ ਦੇ ਅੱਗੇ ਸੋਚਦੇ ਪਏ ਆ।
ਮਤਲਬ ਅਸੀਂ ਡਿਪੈਂਡੈਂਟ ਹੈਗੇ ਆ ਅਮਰੀਕਾ ਦੇ ਉੱਪਰ।
ਮੈਂ ਤਾਂ ਕਹਿੰਦਾ ਕਿਸੇ ਗੱਲ ਤੋਂ ਡਿਪੈਂਡ, ਭਾਰਤ ਸ਼ਮਤਾ ਭਰਿਆ ਦੇਸ਼ ਹੈ ਇੱਕ, ਭਾਰਤ ਕੋਲ ਹਰ ਤਰ੍ਹਾਂ ਦੀ ਸ਼ਮਤਾ ਹੈਗੀ ਹੈ। ਮੋਦੀ ਸਾਹਿਬ ਕਹਿੰਦੇ ਨੇ ਕਿ ਸਾਡਾ ਦੇਸ਼ ਸੁਪਰ ਪਾਵਰਫੁਲ ਹੈ। ਮੈਂ ਬਿਲਕੁਲ ਕਹਿੰਦਾ ਹੈਗਾ, ਕਿਉਂ ਨਹੀਂ ਹੈਗਾ? ਅਸੀਂ ਭਾਰਤੀ ਪੂਰੇ ਸ਼ਮਤਾ ਰੱਖਦੇ ਹਾਂ, ਸਭ ਕੁਝ ਰੱਖਦੇ ਹਾਂ। ਅੱਜ ਹੀ ਅਸੀਂ ਵਿਰੋਧ ਕਰੀਏ, ਅਮਰੀਕਾ ਦੀਆਂ ਜਿੰਨੇ ਪ੍ਰੋਡਕਟ ਨੇ ਸਾਰੇ ਬੈਨ ਕਰ ਦਈਏ, ਉਹਦੇ ਉੱਤੇ ਟੈਰਿਫ ਵਧਾ ਦਈਏ, ਦੇਖੋ ਟਰੰਪ ਕਿੱਦਾਂ ਹਿਲ ਜਾਂਦਾ, ਦੇਖੋ ਟਰੰਪ ਕਿੱਦਾਂ ਮਿੰਤਾ ਮਾਰਦਾ।
ਮੋਦੀ ਸਾਹਿਬ ਇਸ ਗੱਲ ਕਰਨ ਲਈ ਸਮਰੱਥ ਹੈਗੇ ਨੇ।
ਹੂੰ
ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹੂੰਗਾ, ਮੋਦੀ ਸਾਹਿਬ ਤੁਸੀਂ ਵੀ ਕੋਈ ਇਦਾਂ ਦਾ ਰਿਪਲਾਈ ਦਿਓ, ਸਾਨੂੰ ਝੁਕਣ ਦੀ ਲੋੜ ਨਹੀਂ ਹੈਗੀ।
ਹੂੰ
ਅੱਜ ਆਪਾਂ ਹਰ ਚੀਜ਼ ਪ੍ਰੋਡਿਊਸ ਕਰ ਸਕਦੇ ਹਾਂ, ਮੇਡ ਇਨ ਇੰਡੀਆ ਹਰ ਚੀਜ਼ ਚੱਲ ਸਕਦੀ, ਕਿਉਂ ਨਹੀਂ ਚੱਲ ਸਕਦੀ?
ਹੂੰ ਹੂੰ ਅੱਛਾ, ਨੈਸ਼ਨਲ ਮੀਡੀਆ ਦੇ ਉੱਪਰ ਚੱਲਦਾ ਹੈ ਕਿ ਬਈ narendra modi ਹੋਰੀ ਪੁਤਿਨ ਦੇ ਨਾਲ ਮਿਲਣਗੇ, ਉਹਨਾਂ ਨੇ ਵਾਰ ਰੁਕਾ ਦਿੱਤੀ, ਜਿਹੜਾ ਹੈਗਾ ਇਜ਼ਰਾਈਲ ਦਾ ਚੱਲ ਰਿਹਾ ਸੀ ਵਾਰ ਦੂਸਰੇ ਦੇਸ਼ ਦੇ ਨਾਲ। ਅਜਿਹੀਆਂ ਖਬਰਾਂ ਚੱਲਦੀਆਂ ਨੇ ਇੱਕ ਪਾਸੇ, ਦੂਜੇ ਪਾਸੇ ਵੀ ਆ ਹੁਣ ਇੰਟਰਨੈਸ਼ਨਲ ਖਬਰ ਚੱਲ ਰਹੀ ਹੈ ਕਿ ਬਈ ਅਮਰੀਕਾ ਨੇ ਭਾਰਤ ਨੂੰ ਜਲੀ ਭਾਰਤ ਦੇ ਨੌਜਵਾਨਾਂ ਨੂੰ ਜਲੀਲ ਕਰਕੇ ਜਿਹੜਾ ਹੈਗਾ ਵਾਪਸ ਭਾਰਤ ਭੇਜਿਆ। ਇਹ ਖਬਰ ਸੁਣੀ ਜਦੋਂ ਤੁਸੀਂ ਤੇ ਉਦੋਂ ਮਨ ਦੇ ਵਿੱਚ ਕੀ ਖਿਆਲ ਆਇਆ?
ਦੇਖੋ, ਇੱਕ ਗੱਲ ਤਾਂ ਹੈਗੀ ਹੈ, ਮੈਂ ਫਿਰ ਕਹਿਣਾ ਚਾਹੁੰਦਾ ਵਾਂ, ਸਾਡਾ ਦੇਸ਼ ਸਮਰੱਥਾ ਰੱਖਦਾ ਹੈ, ਸਾਡੇ ਦੇਸ਼ 'ਚ ਦਮ ਹੈਗਾ।
ਹੂੰ
ਅਮਰੀਕਾ ਦਾ ਐਗਜ਼ਾਮ ਹੁੰਦਾ ਹੈ, ਸਾਡੇ ਦੇਸ਼ ਦਾ ਬੱਚਾ ਟੌਪ ਕਰਦਾ ਹੈ, ਸਾਡੇ ਦੇਸ਼ 'ਚ ਇੰਨੀ ਸ਼ਮਤਾ ਹੈਗੀ ਹੈ।
ਹੂੰ
ਸੋ ਮੈਂ ਕਹਿਣਾ ਚਾਹੂੰਗਾ ਕਿ ਆਪਾਂ ਇੱਕ ਪਾਸੇ ਜੇ ਰਸ਼ੀਆ ਵਰਗੇ ਦੇਸ਼ ਉੱਤੇ ਵੀ ਸਾਡਾ ਪ੍ਰਭਾਵ ਹੈਗਾ, ਸਾਡਾ ਅਮਰੀਕਾ ਤੇ ਵੀ ਪ੍ਰਭਾਵ ਹੈਗਾ। ਮੈਂ ਫਿਰ ਦੱਸ ਰਿਹਾ, ਅਮਰੀਕਾ ਨੂੰ ਸਾਡੇ ਇੰਡੀਅਨ ਹੀ ਚਲਾ ਰਹੇ ਨੇ, ਜਿਹੜੇ bought and born up India 'ਚ ਹੋਏ ਨੇ, ਅੱਜ ਗੂਗਲ ਵਰਗੀਆਂ ਕੰਪਨੀਆਂ ਉਹ ਚਲਾ ਰਹੇ ਨੇ ਉੱਥੇ।
ਹੂੰ
ਸੋ ਮੈਂ ਕਹਿਣਾ ਚਾਹੂੰਗਾ ਸਰਕਾਰ ਨੂੰ ਕਿ ਸਾਨੂੰ ਅਮਰੀਕਾ ਅੱਗੇ ਝੁਕਣ ਦੀ ਲੋੜ ਨਹੀਂ ਹੈਗੀ। ਅੱਜ ਆਪਾਂ ਸਮਰੱਥ ਹੋ ਗਏ ਆ, ਸਾਡੇ ਕੋਲ ਟੈਕਨੋਲੋਜੀ ਇਦਾਂ ਦੀ ਆ ਚੁੱਕੀ, ਸਾਡੇ ਕੋਲ ਬਹੁਤ ਕੁਝ ਇਦਾਂ ਦਾ ਆ ਚੁੱਕਾ ਵਾ। ਸੋ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ ਸਰਕਾਰ ਨੂੰ, ਸਾਡੇ ਭਾਰਤੀਆਂ ਨਾਲ ਇਦਾਂ ਦਾ ਕਿਉਂ ਸਲੂਕ ਕੀਤਾ ਗਿਆ?
ਹੂੰ
ਉਹ ਕੀ ਸੀਗੇ? ਕ੍ਰਿਮੀਨਲ ਸੀਗੇ, ਟੈਰਰਿਸਟ ਸੀਗੇ, ਕੀ ਸੀਗੇ ਉਹ?
ਹੂੰ
ਇਸ ਲਈ ਸਖਤ ਸ਼ਬਦਾਂ ਨਾਲ ਮੈਂ ਨਿੰਦਾ ਕਰਦਾ ਤੇ ਕੋਸ਼ਿਸ਼ ਕਰਦਾਗਾ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਗੀ।
ਠੀਕ ਹੈ, ਸ਼ੁਕਰੀਆ ਜੀ ਪ੍ਰੋਫੈਸਰ ਸਾਹਿਬ। ਤਾਂ ਬਿਲਕੁਲ ਪ੍ਰੋਫੈਸਰ ਐਮਪੀ ਸਿੰਘ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ ਅਮਰੀਕਾ ਤੋਂ ਵਾਪਸ ਭੇਜਿਆ ਗਿਆ, ਇੱਕ ਕਾਫੀ ਵੱਡਾ ਸਵਾਲ ਹੈਗਾ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਦੇ ਸਕਦੇ ਹੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Hamdard T V Canada, Jalandhar.